ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮਿਸਤਰੀ ਭੋਲਾ ਖਾਨ ਬਰੇਟਾ ਜੀ। ਵੀਰੋ, ਪਹਿਲਾਂ ਤਾਂ ਪੇਜ ਨੂੰ ਫੋਲੋ ਕਰ ਲਓ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਤੇ ਆਪਣੀ ਜਿਹੜੀ ਕਹੀਆਂ ਨੇ, ਇਹ ਆਨਲਾਈਨ ਤਿਆਰ ਹੋ ਚੁੱਕੀਆਂ ਨੇ ਜੀ। ਸਟੀਲ ਦੀਆਂ ਕਹੀਆਂ ਬਣਾਈਆਂ ਨੇ ਵਧੀਆ, ਪੱਕੀ ਛੁਰੀ ਲੱਗੀ ਹੈ ਕਮਾਣੀ ਦੀ। ਕੋਈ ਵੀ ਆਈਟਮ ਮੰਗਾਣੀ ਆ ਆਨਲਾਈਨ ਜੀ, ਇਸ ਫੋਨ ਤੇ ਸੰਪਰਕ ਕਰੋ ਜੀ, ਮਿਸਤਰੀ ਭੋਲਾ ਖਾਨ ਬਰੇਟਾ। ਆਹ ਖੁਰਪੀ ਦੇਖੋ ਜੀ, ਖੁਰਪੀ ਬਹੁਤ ਸ਼ਾਨਦਾਰ ਬਣਾਈ ਹੋਈ ਹੈ, ਟਾਹਲੀ ਦਾ ਬਾਹਾਂ ਲੱਗਾ ਸਪੈਸ਼ਲ, ਸੱਬਲ ਤਿਆਰ ਕੀਤੀ ਹੈ ਜੀ ਤੇ ਕੰਘਾ ਤਿਆਰ ਕੀਤਾ ਹੈ, ਫੌੜਾ ਤਿਆਰ ਕੀਤਾ ਹੈ। ਜੋ ਵੀ ਆਈਟਮ ਅਸੀਂ ਆਪਦੇ ਹੱਥੀਂ ਬਣਾਉਣੇ ਆ, ਸਾਰੀਆਂ ਵਧੀਆ ਪੂਰੀ ਗਾਰੰਟੀ ਵਾਲੀ ਚੀਜ਼ ਹੋਊਗੀ ਜੀ। ਹਥੌੜੇ ਦੇਖੋ ਜੀ, ਹਥੌੜੇ ਵਧੀਆ ਸ਼ਾਨਦਾਰ ਅਸੀਂ ਆਪਦੇ ਵਾਸਤੇ ਲੈ ਕੇ ਆਉਣੇ ਹੈਗੇ। ਤੇ ਆਹ ਚਾਰ ਪੱਟਣ ਵਾਲਾ ਕੰਘਾ ਤਿਆਰ ਕੀਤਾ ਜੀ, ਕਹੀਆਂ ਤਿਆਰ ਕੀਤੀਆਂ ਨੇ ਸਟੀਲ ਦੀਆਂ ਤੇ ਦਾਤਰ ਹੈ ਜੀ ਇਹ ਬਰਸੀਨ ਕੱਟਣ ਵਾਸਤੇ, ਬਹੁਤ ਸ਼ਾਨਦਾਰ ਚੀਜ਼ ਹੈ ਵੀ। ਸਾਰੀਆਂ ਚੀਜ਼ਾਂ ਪੂਰੀਆਂ ਗਾਰੰਟੀ ਵਾਲੀਆਂ ਹੋਣਗੀਆਂ, ਕਿਸੇ ਚੀਜ਼ ਦਾ ਉਲਾਂਭਾ ਨਹੀਂ ਆਊਗਾ। ਤੇ ਆਹ ਨਾਲੀ ਕੱਢਣ ਵਾਲੇ ਕੜਛੇ ਤਿਆਰ ਕੀਤੇ ਨੇ, ਜਿੰਦਰਾ ਵੀ ਬਹੁਤ ਸ਼ਾਨਦਾਰ ਹੈ ਜੀ, ਬਾਂਸ ਬੋਕੀ ਹੋ ਗਈ ਇਹ। ਜੋ ਵੀ ਚੀਜ਼ ਆਪਣੀ ਦੁਕਾਨ ਤੇ ਤਿਆਰ ਹੁੰਦੀ ਹੈ ਜੀ, ਫੁੱਲ ਗਾਰੰਟੀ ਵਾਲੀ ਚੀਜ਼ ਹੋਊਗੀ। ਖੁੰਡੇ ਬਣਵਾ ਲਓ ਜਿਹੋ ਜਿਹੇ ਮਰਜ਼ੀ, ਪੂਰਾ ਪਿੱਤਲ ਲੱਗਿਆ ਹੋਊਗਾ, ਪੂਰਾ ਪਿੱਤਲ ਦਾ ਵਰਕ ਕਰਿਆ ਹੋਊਗਾ। ਸਾਰੇ ਵੀਰਾਂ ਦਾ ਧੰਨਵਾਦ।